ਗਰਾਊਂਡ ਦੇ ਵਿੱਚ ਲਿਆਓ, ਬੇਨਤੀ ਆ, ਟਰੈਕਟਰ ਗਰਾਊਂਡ 'ਚ ਲਿਆਓ।
ਜੰਗਲਾ। ਹੈਲੋ ਹੈਲੋ, ਇੱਕ ਮਿੰਟ ਬਈ। ਹਾਂਜੀ, ਆਪਣੇ ਬੈਸਟ ਰੇਡਰ ਰਵੀ ਕੈਲਰਮ ਦਸ ਕੌਡੀਆਂ ਨੌਂ ਨੰਬਰ, ਬੁਲਟ ਦੇ ਗਿਆਰਾਂ ਕੌਡੀਆਂ ਨੌਂ ਨੰਬਰ, ਦੋਨੇ ਟੀਮਾਂ ਨੂੰ ਥੋੜਾ।
ਸਾਰਿਆਂ ਨੂੰ ਬੇਨਤੀ ਆ, ਟਰੈਕਟਰਾਂ ਤੋਂ ਉਤਰ ਜਾਓ।
ਇੱਕ ਮਿੰਟ ਬਾਈ, ਹੈਲੋ, ਇੱਕ ਮਿੰਟ ਬਾਈ, ਹੈਲੋ
ਸਾਡੀ ਕਮੇਟੀ ਨੇ ਟਰੈਕਟਰ ਗਰਾਊਂਡ 'ਚ ਲੈ ਕੇ ਆਉਣੇ ਆ, ਫਿਰ ਇੱਥੋਂ ਤੁਹਾਨੂੰ ਮਾਣ ਸਨਮਾਨ ਦਿੱਤਾ ਜਾਣਾ।
ਹੈਲੋ
ਹੱਥ ਬੰਨ੍ਹ ਕੇ ਬੇਨਤੀ ਆ, ਟਰੈਕਟਰ ਤੋਂ ਸਾਰੇ ਵੀਰ ਦੋਨਾਂ ਤੋਂ ਉਤਰ ਜਾਓ।
ਹੈਲੋ
ਸਾਡੀ ਕਮੇਟੀ ਆਪ ਟਰੈਕਟਰ ਗਰਾਊਂਡ 'ਚ ਲੈ ਕੇ ਆਵੇਗੀ।
ਹੈਲੋ ਬਾਈ ਜੀ, ਦੋ ਮਿੰਟ ਦੇ ਦਿਓ, ਜੋ ਮਰਜ਼ੀ ਬੋਲ ਲਿਓ ਬਾਅਦ ਚ। ਬੁਲਟ ਦੀਆਂ ਗਿਆਰਾਂ ਕੌਡੀਆਂ ਨੌਂ ਨੰਬਰ ਸੀ ਜੀ। ਟੀਮ ਨੂੰ ਥੋੜਾ ਸ਼ੱਕ ਸ਼ੁਬਦਾ ਹੈਗੀ ਜੀ, ਉਹਨਾਂ ਦੀ ਤਸੱਲੀ ਕਰਾਤੀ ਆ। ਇਸ ਕਰਕੇ ਬੈਸਟ ਰੇਡਰ ਦਸ ਕੌਡੀਆਂ ਨੌਂ ਨੰਬਰ ਰਵੀ ਕੈਲਰਮ, ਦਸ ਟੱਚ ਪੰਜ ਜੱਫੇ, ਬੈਟ ਜਾਫੀ ਸ਼ੀਲੂ। ਬਾਈ ਟਰੈਕਟਰ ਅੰਦਰ ਲਿਆਓ ਜੀ। ਲਓ ਜੀ ਗੋਪੀ।
ਲਓ ਜੀ, ਹੋ ਗਈ ਤਸੱਲੀ। ਲੈ ਬਈ ਹੁਣ ਟਰੈਕਟਰ ਲਿਆਓ ਗਰਾਊਂਡ। ਸਰਪੰਚ ਸਾਹਿਬ ਆ ਜਾਓ, ਐਨ ਆਰ ਆਈ ਵੀਰ ਆ ਜਾਓ। ਕੋਈ ਕਾਹਲੀ ਨਹੀਂ ਕਰਨੀ, ਟਿਕਾ ਨਾਲ ਟਰੈਕਟਰ ਖੜਾ ਕਰਕੇ ਟੀਮ ਨੂੰ ਉੱਪਰ ਬਿਠਾ ਕੇ ਫੇਰ ਕੱਪ ਦੇ ਕੇ ਤੇ ਮਾਇਆ ਦੇ ਕੇ ਬਾਈ ਟਰੈਕਟਰ ਦੀਆਂ ਚਾਬੀਆਂ ਫੜਾ ਕੇ ਫੇਰ ਤੋਰਨੇ ਆ। ਕਾਹਲੀ ਨਾ ਕਰਿਓ, ਕਿਉਂਕਿ ਆਪਾਂ ਇੰਨਾ ਪ੍ਰਬੰਧ ਕਰਦੇ ਆ ਐਡਾ ਵੱਡਾ। ਚੱਕ ਦੋ ਜੰਗਲਾ। ਲੈ ਬਈ ਚੱਲਿਆ ਕਮਾਲਪੁਰੇ ਵਾਲਾ ਟਰੈਕਟਰ ਹਰਿਆਣੇ ਨੂੰ। ਲੈ ਵੀ ਗੇੜਾ ਦੇ ਦੇ ਸੀਲੂ, ਗੇੜਾ ਦੇ ਦੇ, ਗੇੜਾ ਦੇ ਦੇ, ਗੇੜਾ ਦੇ ਦੇ, ਗੇੜਾ। ਇੱਕ ਮਿੰਟ।